ਜੀ ਕੀ ਹੈਗਾ, ਅਲੱਗ-ਅਲੱਗ ਤਰ੍ਹਾਂ ਦੀ ਸ਼ਰਟਾਂ ਹੈਗੀਆਂ। ਲਾਲ ਟੇਲਰ ਦੀ ਦੁਕਾਨ ਦੇ ਵਿੱਚ ਆਏ ਹਾਂ। ਭਾਜੀ, ਕੀ ਨਾਮ ਹੈ ਆਪਣਾ?
ਹਿਮਾਂਸ਼ੂ।
ਹਿਮਾਂਸ਼ੂ ਜੀ, ਕੀ ਹੈਗਾ, ਅਲੱਗ-ਅਲੱਗ ਤਰ੍ਹਾਂ ਦੀ ਸ਼ਰਟਾਂ ਹੈਗੀਆਂ, ਤੁਸੀਂ ਦੇਖ ਸਕਦੇ ਹੋ, ਬੈਲਟਾਂ ਹੈਗੀਆਂ ਤੇ ਪਰਫਿਊਮ ਹੈਗੇ ਤੇ ਟਾਈਆਂ ਹੈਗੀਆਂ। ਇਹ ਸਭ ਕੀ ਹੈਗਾ ਸਰ?
ਸਰ, ਇਦਾਂ ਨੇ, ਸਾਡੇ ਕੋਲ ਮੇਨ ਜ਼ਿਆਦਾ ਕਸਟਮਰ ਆਉਂਦੇ ਆ ਵਿਆਹ ਸ਼ਾਦੀ ਵਾਲੇ।
ਅੱਛਾ ਜੀ।
ਬਿਲਕੁਲ ਨੌਜਵਾਨ ਸਾਡੇ ਨਾਲ ਜੁੜੇ ਨੇ ਸ਼ੁਰੂ ਤੇ।
ਲਾਲ ਟੇਲਰ ਦੀ ਦੁਕਾਨ ਦੇ ਵਿੱਚ ਆਏ ਹਾਂ। ਭਾਜੀ, ਕੀ ਨਾਮ ਹੈ ਆਪਣਾ?
ਹਿਮਾਂਸ਼ੂ।
ਹਿਮਾਂਸ਼ੂ ਜੀ, ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਦਿਖਾਈਆਂ ਹੈਗੀਆਂ, ਵੈਰਾਈਟੀਆਂ ਦੇ ਨਾਲ ਨਾਲ ਕਸਟਮਰ ਨੂੰ ਕੀ ਕੀ ਅਲੱਗ-ਅਲੱਗ ਤਰ੍ਹਾਂ ਦੇ ਡਿਸਕਾਊਂਟ ਹੈਗੇ ਆ, ਦੱਸੋ ਜੀ।
ਅਗਰ ਜੀ ਅਸੀਂ ਦੋ ਕੋਟ ਪੈਂਟ ਲੈਂਦੇ ਆ, ਉਹਦੇ ਨਾਲ ਸਾਨੂੰ ਢਾਈ
ਲਾਲ ਸਰ ਕਿੱਧਰ ਚਲੇ ਗਏ? ਰੈਡੀਮੇਡ ਕੋਟ ਪੈਂਟ ਤਾਂ ਹੈ ਹੀ ਨਹੀਂ, ਮੈਨੂੰ ਲੱਗਦਾ ਸਟਿਚਿੰਗ ਵਾਲੇ ਕੋਟ ਪੈਂਟ ਹੋਣੇ।
ਜਸਕਰਨ ਜੀ, ਅੱਜ ਇਹ ਕਿਆ ਗੱਲ ਵੀ ਭੁਲੇਖਾ ਤਾਂ ਨਹੀਂ ਲੱਗਿਆ ਤੁਹਾਨੂੰ? ਮੈਂ ਰੈਡੀਮੇਡ ਦੁਕਾਨ ਤੇ ਨਹੀਂ ਲੱਭੇ ਤੇ ਮੈਨੂੰ?
ਸਰ, ਮੈਂ ਰੈਡੀਮੇਡ ਸ਼ਾਪ ਲੱਭ ਕੇ ਆਇਆ ਤੁਹਾਨੂੰ ਅੱਜ।
ਲਾਲ ਟੇਲਰ ਵੀਰੇ ਕੋਲ ਆਏ ਹੋਏ ਆ, ਵੈਡਿੰਗ ਸੀਜ਼ਨ ਆ ਰਿਹਾ, ਉਹਦੇ ਲਈ ਬੱਚਿਆਂ ਲਈ ਕੋਈ ਸਪੈਸ਼ਲ ਪੁੱਛਦੇ ਕਿ ਕੀ ਲੈ ਕੇ ਆਏ। ਸਰ, ਬੱਚਿਆਂ ਲਈ ਕੀ ਸਪੈਸ਼ਲ ਲੈ ਕੇ ਆਏ ਹੋ?
ਸਤਨਾਮ ਭਾਜੀ, ਅੱਜ ਕੱਲ ਕਿਆ ਕਿ ਟ੍ਰੈਂਡ ਚੱਲਿਆ ਕਿ ਇੱਕੋ ਕਲਰ ਦੇ।